ਸਵਾਗਤ ਹੈ ਜੀ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਆਪਣੇ ਤੇਲੇ ਖੇਤ ਦੇ ਵਿੱਚ ਜਿਹੜਾ ਤੇਲਾ ਹੈਗਾ ਕਿੱਦਾਂ ਦੇਖ ਸਕਦੇ ਹੈਗੇ ਆ ਅਤੇ ਉਸ ਦਾ ਕੀ ਨੁਕਸਾਨ ਹੁੰਦਾ ਹੈਗਾ ਆ। ਆਪਣੇ ਖੱਤਿਆਂ ਦੇ ਵਿੱਚ ਜਾ ਕੇ ਆਪਾਂ ਜਿਹੜਾ ਬੂਟੇ ਨੂੰ ਚੰਗੀ ਤਰ੍ਹਾਂ ਥੱਲੇ ਦੇਖਾਂਗੇ, ਉਸ ਦੇ ਤਣੇ ਦੇ ਉੱਤੇ ਦੇਖਾਂਗੇ ਜਿਹੜਾ ਤੇਲੇ ਦਾ ਅਟੈਕ ਹੈਗਾ ਜਾਂ ਨਹੀਂ ਹੈਗਾ। ਆਪਾਂ ਇੱਦਾਂ ਜਿਹੜਾ ਚੈੱਕ ਕਰ ਸਕਦੇ ਹੈਗੇ ਆ ਤੇਲੇ ਦਾ ਅਟੈਕ। ਆ ਖੇਤ ਦੇ ਵਿੱਚ ਤੁਸੀਂ ਦੇਖ ਸਕਦੇ ਆ ਵੀ ਤੇਲੇ ਦਾ ਜਿਹੜਾ ਅਟੈਕ ਆਪਾਂ ਨੂੰ ਦਿਸ ਰਿਹਾ ਹੈਗਾ ਹਲਕਾ ਹਲਕਾ। ਇਸੇ ਤਰੀਕੇ ਨਾਲ ਜਿਹੜਾ ਆਪਾਂ ਇੱਕ ਜਗ੍ਹਾ ਤੋਂ ਦੇਖ ਕੇ ਅਗਾਂਹ ਹੋਰ ਜਗ੍ਹਾ ਤੋਂ ਵੀ ਦੇਖਾਂਗੇ, ਜੋ ਆਪਾਂ ਨੂੰ ਕਨਫਰਮ ਹੋ ਜਾਵੇ ਤੇਲੇ ਦਾ ਹੈਗਾ ਅਟੈਕ ਹੈਗਾ ਜੀ। ਜਿਹੜਾ ਤੇਲਾ ਹੈਗਾ ਇਹਦਾ ਬਹੁਤ ਸਾਰਾ ਨੁਕਸਾਨ ਹੁੰਦਾ ਹੈਗਾ ਆਪਣੇ ਝੋਨੇ ਦੇ ਵਿੱਚ ਜੀ। ਜੋ ਜ਼ਿਆਦਾ ਮਾਤਰਾ ਦੇ ਵਿੱਚ ਤੇਲਾ ਆਉਂਦਾ ਹੈਗਾ ਤਾਂ ਆਪਣੇ ਝੋਨੇ ਦੀਆਂ ਜਿਹੜੀਆਂ ਤਲੀਆਂ ਬੈਠ ਜਾਂਦੀਆਂ ਹੈਗੀਆਂ ਆ, ਬੂਟਾ ਸੁੱਕ ਜਾਂਦਾ ਹੈਗਾ, ਜਿਹਦਾ ਕੋਈ ਵੀ ਹੱਲ ਨਹੀਂ ਹੁੰਦਾ ਹੈਗਾ। ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਦਵਾਈਆਂ ਹੈਗੀਆਂ ਜਿਹੜੀਆਂ ਤੇਲੇ ਨੂੰ ਰੋਕਥਾਮ ਤੋਂ ਜਿਹੜੀਆਂ ਵਰਤੀਆਂ ਜਾਂਦੀਆਂ ਹੈਗੀਆਂ। ਆਪਾਂ ਇਸੇ ਤਰ੍ਹਾਂ ਦੂਜੀ ਜਗ੍ਹਾ ਤੋਂ ਦੇਖਾਂਗੇ, ਇਸ ਦੇ ਵਿੱਚ ਵੀ ਤੁਹਾਨੂੰ ਜਿਹੜਾ ਤੇਲਾ ਦੀਂਹਦਾ ਹੋਊਗਾ ਤਣੇ ਦੇ ਉੱਤੇ ਤੁਸੀਂ ਦੇਖ ਸਕਦੇ ਆ। ਇਹਦਾ ਜਿਹੜਾ ਜੇ ਜੇ ਆਪਾਂ ਸਹੀ ਟਾਈਮ 'ਤੇ ਸਹੀ ਸਪਰੇਅ ਨਹੀਂ ਕਰਦੇ ਹੈਗੇ ਤਾਂ ਤੇਲੇ ਦਾ ਜਿਹੜਾ ਬਹੁਤ ਨੁਕਸਾਨ ਹੁੰਦਾ ਹੈਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸ਼ੇਅਰ ਕਰ ਦਿਓ ਜੀ। ਆਪਾਂ ਹੋਰ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਧੰਨਵਾਦ ਜੀ।